ਕਰਮਜੀਤ ਅਨਮੋਲ ਨੇ ਤੇ ਦੂਜੇ ਪਾਸੇ ਭਾਈ ਸਰਬਜੀਤ ਸਿੰਘ ਖਾਲਸਾ ਨੇ। ਇਹਨਾਂ ਦੀ ਦੋਨਾਂ ਦੀ ਟੱਕਰ ਦੱਸੀ ਜਾ ਰਹੀ ਆ। ਇਸ ਨੂੰ ਲੈ ਕੇ ਤੁਸੀਂ ਮੈਂ ਤੁਹਾਨੂੰ ਇੱਕ ਵੀਡੀਓ ਕਲਿੱਪ ਦਿਖਾਉਣਾ, ਤੁਸੀਂ ਵੇਖਣਾ ਕਿ ਇਹਦੇ ਵਿੱਚ ਕੀ ਸ਼ਰਤ ਲੱਗ ਰਹੀ ਆ। ਤੇ ਇਹ ਸ਼ਰਤ ਹੈਗੀ ਆ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਤੇ ਕਰਮਜੀਤ ਅਨਮੋਲ ਨੂੰ ਲੈ ਕੇ। ਇਹਨਾਂ ਦੋਨਾਂ ਦੇ ਵਿੱਚੋਂ ਕਿਹੜਾ ਜਿੱਤ ਰਿਹਾ ਤੇ ਕਿੰਨੇ ਕਿੰਨੇ ਦੀ ਸ਼ਰਤ ਆ, ਪਹਿਲਾਂ ਤੁਹਾਨੂੰ ਵੀਡੀਓ ਦਿਖਾਉਣੇ, ਅੱਗੇ ਆਪਾਂ ਗੱਲਬਾਤ ਕਰਦੇ ਹਾਂ।
ਫਰੀਦਕੋਟ ਸੀਟ ਤੋਂ ਸ਼ਰਤ ਲਾ ਕੇ ਪੰਜਾਹ ਪੰਜਾਹ ਹਜ਼ਾਰ ਦੀ, ਦੱਸੋ ਵੀ ਕੌਣ ਜਿੱਤੂਗਾ?
ਕਰਮਜੀਤ ਅਨਮੋਲ ਜੀ। ਆਹ ਪੰਜਾਹ ਹਜ਼ਾਰ ਰੁਪਇਆ ਪਿਆ ਆਪਣਾ ਬਾਈ।
ਠੀਕ ਹੈ, ਤੁਸੀਂ ਵੀ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਆਪ ਦਾ ਪਿਆ ਆਪਣਾ ਜੀ।
ਠੀਕ ਹੈ ਜੀ। ਜੇ ਦੋਵੇਂ ਜਿੱਤਦੇ ਆ, ਦੋਵਾਂ 'ਚ ਜਿਹੜਾ ਜਿੱਤੂਗਾ ਉਹਨੂੰ ਲੱਖ ਰੁਪਇਆ ਆ ਜਾਊਗਾ।
ਜੇ ਤਾਂ ਸਰਬਜੀਤ ਸਿੰਘ ਜਿੱਤਦਾ ਬਾਈ ਜੀ, ਪੰਜਾਹ ਹਜ਼ਾਰ ਰੁਪਇਆ ਇਹਦਾ, ਮੈਂ ਮੈਂ ਇਹਦੇ ਕੋਲੋਂ ਨਹੀਂ ਲੈਣਾ ਹੁੰਦਾ। ਉਹ ਪੈਸੇ ਹੋਣਗੇ ਜਗਵੀਰ ਸਿੰਘ ਜੁਗਣੀ।
ਠੀਕ ਹੈ।
ਠੀਕ ਹੈ, ਉਹਦੇ ਕੋਲੇ ਹੋਣਗੇ। ਤੇ ਜੇ ਮੇਰਾ ਜਿੱਤ ਗਿਆ, ਮੈਂ ਤੇਰੇ ਕੋਲੇ ਪੈਸੇ ਲੈਣ ਆਉਣਾ, ਠੀਕ ਹੈ। ਤੇ ਜੇ ਕੋਈ ਮੈਂ ਇਹਨੂੰ ਦੋਵਾਂ ਕੋਈ ਹੋਰ ਜਿੱਤ ਗਿਆ, ਸਾਡੇ ਪੈਸੇ ਆਪਦੇ ਆਪਦੇ ਵਾਪਸ ਆ।
ਬਸ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਫਰੀਦਕੋਟ ਸੀਟ ਨੂੰ ਲੈ ਕੇ। ਫਰੀਦਕੋਟ ਸੀਟ ਦਾ ਜਿਹੜਾ ਇੱਕ ਅਹਿਮ ਹੁਣ ਜਿਹੜੇ ਆਪਾਂ ਕਹਿ ਦਈਏ ਕਿ ਪੇਚੇ ਅੜ ਚੁੱਕੇ ਨੇ, ਬਹੁਤ ਵੱਡੀ ਇੱਕ ਹਨੇਰੀ ਆਪਾਂ ਕਹਿ ਦਈਏ ਕਿ ਫਰੀਦਕੋਟ ਸੀਟ ਤੋਂ ਉੱਠਣ ਵਾਲੀ ਆ ਤੇ ਉੱਠ ਰਹੀ ਆ। ਤੇ ਪਹਿਲਾਂ ਤੁਹਾਨੂੰ ਇੱਕ ਮੈਂ ਛੋਟੀ ਜੀ ਵੀਡੀਓ ਵਿਖਾ ਦਾਂ ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਲੋਕਾਂ ਦੀ। ਲੋਕਾਂ ਨੇ ਵੱਡਾ ਫਤਵਾ ਭਾਈ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ ਦੇ ਦਿੱਤਾ। ਮੈਂ ਤੁਹਾਨੂੰ ਦੱਸ ਦਿੰਦਾ ਕਿ ਸਰਬਜੀਤ ਸਿੰਘ ਕੌਣ ਨੇ। ਭਾਈ ਸਰਬਜੀਤ ਸਿੰਘ ਖਾਲਸਾ ਉਹ ਨੇ ਭਾਈ ਬੇਅੰਤ ਸਿੰਘ ਦੇ ਪੁੱਤਰ, ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ ਦਾ ਬਦਲਾ ਲੈਤਾ ਸੀ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ, ਜਿਹੜਾ ਇੰਦਰਾ ਗਾਂਧੀ ਨੂੰ ਮਾਰ ਕੇ ਸਾਡੇ ਜਿਹੜੇ ਉੱਥੇ ਨੌਜਵਾਨਾਂ ਨੂੰ ਜਿਹੜਾ ਇੱਕ ਅਟੈਕ ਕੀਤਾ ਗਿਆ ਸੀ, ਨਸਲਕੁਸ਼ੀ ਕੀਤੀ ਗਈ ਸੀ ਸਿੱਖ ਕੌਮ ਦੀ ਇੰਦਰਾ ਗਾਂਧੀ ਵੱਲੋਂ, ਤੇ ਉਸ ਪ੍ਰਧਾਨ ਮੰਤਰੀ ਨੂੰ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਨੇ ਮਿਲ ਕੇ ਉਹਨੂੰ ਜਿਹੜੀ ਧੁਰ ਦੀ ਆਪਾਂ ਕਹਿ ਦਈਏ ਕਿ ਟਿਕਟ ਗੱਡੀ ਉਹਨੂੰ ਚੜ੍ਹਾ ਦਿੱਤਾ ਸੀ। ਅੱਜ ਉਹਨਾਂ ਦਾ ਪੁੱਤਰ ਫਰੀਦਕੋਟ ਤੋਂ ਖੜਾ ਹੋ ਗਿਆ ਚੋਣਾਂ ਦੇ ਵਿੱਚ। ਬੇਸ਼ੱਕ ਉਹਨਾਂ ਨੇ ਲੇਟ ਜਿਹੜਾ ਚੋਣ ਪ੍ਰਚਾਰ ਕੀਤਾ, ਪਰ ਅੱਜ ਫਰੀਦਕੋਟ ਦੇ ਲੋਕ, ਅੱਜ ਫਰੀਦਕੋਟ ਦੀ ਸੰਗਤ, ਬੱਚਾ ਬੱਚਾ ਨੌਜਵਾਨਾਂ ਤੋਂ ਲੈ ਕੇ ਸਾਡੀਆਂ ਮਾਵਾਂ, ਭੈਣਾਂ, ਸਾਡੇ ਬਜ਼ੁਰਗ ਬਾਪੂ ਜਿਹੜੇ ਕਹਿੰਦੇ ਹੁੰਦੇ ਸੀ ਅਸੀਂ ਅਕਾਲੀ ਹਾਂ, ਅਸੀਂ ਕਾਂਗਰਸੀ ਹਾਂ, ਪਰ ਉਹਨਾਂ ਨੇ ਇੱਕ ਵੱਡਾ ਫਤਵਾ ਗਾ ਜਿਹੜਾ ਹੈਗਾ ਕਿ ਇੱਕ ਸ਼ਹੀਦ ਦੇ ਪੁੱਤਰ ਨੂੰ ਦੇ ਦਿੱਤਾ ਕਿ ਐਤਕੀ ਇਸ ਵਾਰ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ, ਭਾਈ ਬੇਅੰਤ ਸਿੰਘ ਦੀ ਜਿਹੜਾ ਸ਼ਹੀਦੀ ਦਾ ਆਪਾਂ ਮੁੱਲ ਤਾਂ ਨਹੀਂ ਪਾ ਸਕਦੇ, ਪਰ ਤਿਣਕਾ ਕੁ ਆਪਾਂ ਭਰ ਕਹਿ ਦਈਏ ਕਿ ਮੁੱਲ ਉਹਦੇ ਵਿੱਚ ਫਰੀਦਕੋਟ ਵਾਸੀਆਂ ਨੇ ਇੱਕ ਵੱਡਾ ਲਾਂਭਾ ਲਾਉਣ ਦੀ ਤਿਆਰੀ ਕਰ ਲਈ ਆ। ਤੇ ਦੂਜੇ ਪਾਸੇ ਇਸ ਨੂੰ ਲੈ ਕੇ ਸ਼ਰਤਾਂ ਲੱਗ ਰਹੀਆਂ ਨੇ ਤੇ ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਕਰਮਜੀਤ ਅਨਮੋਲ ਨੇ ਤੇ ਦੂਜੇ ਪਾਸੇ ਭਾਈ ਸਰਬਜੀਤ ਸਿੰਘ ਖਾਲਸਾ ਨੇ। ਇਹਨਾਂ ਦੀ ਦੋਨਾਂ ਦੀ ਟੱਕਰ ਦੱਸੀ ਜਾ ਰਹੀ ਆ। ਇਸ ਨੂੰ ਲੈ ਕੇ ਤੁਸੀਂ ਮੈਂ ਤੁਹਾਨੂੰ ਇੱਕ ਵੀਡੀਓ ਕਲਿੱਪ ਦਿਖਾਉਣਾ, ਤੁਸੀਂ ਵੇਖਣਾ ਕਿ ਇਹਦੇ ਵਿੱਚ ਕੀ ਸ਼ਰਤ ਲੱਗ ਰਹੀ ਆ।
ਤੇ ਇਹ ਸ਼ਰਤ ਹੈਗੀ ਆ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਤੇ ਕਰਮਜੀਤ ਅਨਮੋਲ ਨੂੰ ਲੈ ਕੇ, ਇਹਨਾਂ ਦੋਨਾਂ ਦੇ ਵਿੱਚੋਂ ਕਿਹੜਾ ਜਿੱਤ ਰਿਹਾ ਤੇ ਕਿੰਨੇ ਕਿੰਨੇ ਦੀ ਸ਼ਰਤ ਆ, ਪਹਿਲਾਂ ਤੁਹਾਨੂੰ ਵੀਡੀਓ ਦਿਖਾਉਣੇ, ਅੱਗੇ ਆਪਾਂ ਗੱਲਬਾਤ ਕਰਦੇ ਹਾਂ।
ਇਹ ਫਰੀਦਕੋਟ ਸੀਟ ਤੋਂ ਸ਼ਰਤ ਲਾ ਕੇ ਪੰਜਾਹ ਪੰਜਾਹ ਹਜ਼ਾਰ ਦੀ, ਦੱਸੋ ਵੀ ਕੌਣ ਜਿੱਤੂਗਾ?
ਕਰਮਜੀਤ ਅਨਮੋਲ ਜੀ। ਆਹ ਪੰਜਾਹ ਹਜ਼ਾਰ ਰੁਪਇਆ ਪਿਆ ਆਪਾਂ ਨੂੰ ਬਾਈ।
ਠੀਕ ਹੈ, ਤੁਸੀਂ ਵੀ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਆਪ ਦਾ ਪਿਆ ਆਪਣਾ ਜੀ।
ਠੀਕ ਹੈ ਜੀ। ਜੇ ਦੋਵੇਂ ਜਿੱਤਦੇ ਆ, ਦੋਵਾਂ 'ਚ ਜਿਹੜਾ ਜਿੱਤੂਗਾ ਉਹਨੂੰ ਲੱਖ ਰੁਪਇਆ ਆ ਜਾਊਗਾ।
ਜੇ ਤਾਂ ਸਰਬਜੀਤ ਸਿੰਘ ਜਿੱਤਦਾ ਬਾਈ ਜੀ, ਪੰਜਾਹ ਹਜ਼ਾਰ ਰੁਪਇਆ ਇਹਦਾ, ਮੈਂ ਮੈਂ ਇਹਦੇ ਕੋਲੋਂ ਨਹੀਂ ਲੈਣ ਆਉਂਦਾ।
ਹਾਂਜੀ,
ਉਹ ਪੈਸੇ ਹੋਣਗੇ ਜਗਮੀਤ ਸਿੰਘ ਜੁਗਣੀ, ਠੀਕ ਹੈ, ਉਹਦੇ ਕੋਲੇ ਹੋਣਗੇ।
ਠੀਕ ਹੈ,
ਤੇ ਜੇ ਮੇਰਾ ਜਿੱਤ ਗਿਆ, ਮੈਂ ਤੇਰੇ ਕੋਲੇ ਪੈਸੇ ਲੈਣ ਆਉਂਗਾ, ਠੀਕ ਹੈ। ਤੇ ਜੇ ਕੋਈ ਮੈਂ ਇਹਨਾਂ ਚੋਂ ਦੋ ਕੋਈ ਹੋਰ ਜਿੱਤ ਗਿਆ, ਸਾਡੇ ਪੈਸੇ ਆਪਦੇ ਆਪਦੇ ਵਾਪਸ ਆ।
ਬਸ ਠੀਕ ਹੈ ਜੀ। ਤੁਸੀਂ ਵੀ ਠੀਕ ਹੈ ਜੀ?
ਠੀਕ ਹੈ ਬਾਈ ਜੀ।
ਠੀਕ।
ਓਕੇ।
ਦੋ ਨੌਜਵਾਨ ਨੇ ਜਿਹੜੇ ਹੈਗੇ ਵੀ ਦੋਨੇ ਮੋਨੇ ਨੇ, ਇੱਥੇ ਮੋਨਿਆਂ ਨੂੰ ਦਰਕਾਰਿਆ ਜਾ ਰਿਹਾ ਸੀ, ਪਰ ਅੱਜ ਮੈਂ ਕਹਿੰਦਾ ਜਿਹੜੇ ਘੋਨੇ ਮੋਨੇ ਨੇ ਸਾਡੇ, ਜਿਹੜੇ ਦਾੜੀਆਂ ਰੱਖਣ ਵਾਲੇ ਨੇ, ਉੱਤੇ ਦੀ ਕਿਰਪਾਨਾਂ ਪਾਉਣ ਵਾਲੇ ਨੇ, ਚੋਲੇ ਪਾਉਣ ਵਾਲੇ ਨੇ, ਉਹਨਾਂ ਤੋਂ ਲੱਖ ਦਰਜੇ ਚੰਗੇ ਨੇ। ਮੈਂ ਇਸ ਦੀ ਸ਼ਲਾਘਾ ਕਰਦਾ ਇਹਨਾਂ ਨੌਜਵਾਨਾਂ ਦੀ ਕਿ ਇਹਨਾਂ ਨੌਜਵਾਨਾਂ ਨੇ ਕਦੇ ਵੀ ਖਾਲਸਾ ਪੰਥ ਨੂੰ ਪਿੱਠ ਨਹੀਂ ਦਿਖਾਈ, ਪਰ ਸਾਡੇ ਜਿਹੜੇ ਨੇ ਆਪਦੇ, ਜਿਨ੍ਹਾਂ ਨੂੰ ਅਸੀਂ ਆਪਦੇ ਕਹਿੰਦੇ ਹਾਂ, ਉਹ ਹਮੇਸ਼ਾ ਪਿੱਠ ਵਿਖਾਉਂਦੇ ਆ ਰਹੇ ਨੇ। ਹੁਣ ਤੁਸੀਂ ਦੋਨਾਂ ਨੂੰ ਸੁਣ ਲਿਆ, ਦੋਨੇ ਜਿਹੜੇ ਨੇ ਫਰੀਦਕੋਟ ਹਲਕੇ ਤੋਂ ਨੇ ਨੌਜਵਾਨ। ਇੱਕ ਨੇ ਕਿਹਾ ਕਿ ਸਰਬਜੀਤ ਸਿੰਘ ਖਾਲਸਾ ਜਿੱਤੂਗਾ ਤੇ ਦੂਜੇ ਨੇ ਕਿਹਾ ਕਿ ਕਰਮਜੀਤ ਅਨਮੋਲ ਜਿੱਤੂਗਾ, ਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਇਹ ਸ਼ਰਤ ਲੱਗ ਚੁੱਕੀ ਆ। ਜੇ ਸਰਬਜੀਤ ਸਿੰਘ ਖਾਲਸਾ ਜਿੱਤਦਾ ਤਾਂ ਦੂਜਾ ਜਿਹੜਾ ਵੀਰ ਆ ਉਹ ਪੰਜਾਹ ਹਜ਼ਾਰ ਸਰਬਜੀਤ ਸਿੰਘ ਨੂੰ ਦਿੰਦਾ ਗਾ, ਤੇ ਜੇ ਕਰਮਜੀਤ ਅਨਮੋਲ ਜਿੱਤਦਾ ਤੇ ਕਰਮਜੀਤ ਅਨਮੋਲ ਵਾਲੇ ਬੰਦੇ ਨੂੰ ਜਿਹੜਾ ਉਹ ਪੰਜਾਹ ਹਜ਼ਾਰ ਰੁਪਇਆ ਦਿੱਤਾ ਜਾਊਗਾ। ਵੱਡੀ ਇੱਕ ਆਪਾਂ ਕਹਿ ਦਈਏ ਕਿ ਸ਼ਰਤ ਲੱਗ ਚੁੱਕੀ ਆ। ਤੁਹਾਨੂੰ ਅੱਗੇ ਗੱਲ ਸਟਾਰਟ ਕਰਦੇ ਹਾਂ ਆਪਾਂ ਇਸ ਤੋਂ ਬਾਅਦ। ਇੱਥੇ ਸ਼ਰਤਾਂ ਦਾ ਬੇਸ਼ੱਕ ਇਹਨਾਂ ਨੌਜਵਾਨਾਂ ਨੇ ਸ਼ਰਤ ਲਾ ਲਈ, ਸ਼ਰਤ ਇਹਨਾਂ ਨੇ ਇਹ ਨਹੀਂ ਲਾਈ ਕਿ ਇਹਨਾਂ ਨੇ ਕੋਈ ਜੂਆਬਾਜ਼ੀ ਖੇਡੀ ਆ, ਜਾਂ ਆਪਾਂ ਵੈਸੇ ਵੀ ਕਹਿ ਦਿੰਦੇ ਆ ਕਿ ਆਪਾਂ ਸ਼ਰਤ ਲਾ ਲੈਂਦੇ ਆ, ਚਲੋ ਹੋ ਸਕਦਾ ਹੈਗਾ ਕਿ ਇੱਕ ਦੂਜੇ ਦਾ ਜਿਹੜਾ ਭਲਾ ਹੋਊਗਾ, ਹੋ ਸਕਦਾ ਜਿਹੜੇ ਉਹ ਰੁਪਈਏ ਨੇ ਉਹ ਸਰਬਜੀਤ ਸਿੰਘ ਖਾਲਸਾ ਦੀ ਚੋਣ ਮੁਹਿੰਮ ਤੇ ਲਾਏ ਜਾਣਗੇ ਜਾਂ ਉਹਨਾਂ ਨੂੰ ਦਿੱਤੇ ਜਾਣਗੇ, ਇਹ ਤਾਂ ਆਉਣ ਵਾਲਾ ਫੈਸਲਾ ਹੈਗਾ। ਬਾਕੀ ਨੌਜਵਾਨਾਂ ਦਾ ਜਿਹੜਾ ਹੈਗਾ ਰੁਝਾਨ ਆ, ਸਰਬਜੀਤ ਸਿੰਘ ਖਾਲਸਾ ਮਲੋਆ, ਮਲੋਆ ਪਿੰਡ ਆ, ਤੇ ਉਹਨਾਂ ਦਾ ਜਿਹੜਾ ਦੱਸਿਆ ਗਿਆ ਕਿ ਜਦੋਂ ਉਹਨਾਂ ਦੀ ਬੇਅੰਤ ਸਿੰਘ ਦੀ ਜੀ ਸ਼ਹੀਦੀ ਮੌਕੇ ਤੇ ਹੁੰਦੀ ਆ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ, ਉਹਨੂੰ ਮੌਕੇ ਤੇ ਗੋਲੀਆਂ ਮਾਰ ਕੇ ਜਿਹੜਾ ਸ਼ਹੀਦ ਕਰ ਦਿੱਤਾ ਜਾਂਦਾ ਹੈਗਾ। ਭਾਈ ਬੇਅੰਤ ਸਿੰਘ ਤੇ ਭਾਈ ਕੇਹਰ ਸਿੰਘ ਨੂੰ ਫੜ ਕੇ ਜਿਹੜਾ ਉਸ ਤੋਂ ਨੌ ਸਾਲ ਬਾਅਦ ਜਿਹੜੇ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ। ਜਦੋਂ ਸ਼ਹੀਦ ਭਾਈ ਬੇਅੰਤ ਸਿੰਘ ਸ਼ਹੀਦ ਹੋਇਆ, ਉਦੋਂ ਸਰਬਜੀਤ ਸਿੰਘ ਦੀ ਜਿਹੜੀ ਉਮਰ ਸੀ ਉਹ ਹੈਗੀ ਸੀ ਛੇ ਸਾਲ ਦੀ, ਜਿਹੜੀ ਉਹਨਾਂ ਦੀ ਮਾਤਾ ਵੀ ਜਿੱਤੀ ਸੀ ਤੇ ਬਿਮਲ ਕੌਰ ਖਾਲਸਾ ਜੀ, ਉਹਨਾਂ ਦੀ ਉਮਰ ਜਦੋਂ ਭਾਈ ਸਰਬਜੀਤ ਸਿੰਘ ਦੀ ਉਮਰ ਉਦੋਂ ਜਦੋਂ ਮਾਤਾ ਬਿਮਲ ਕੌਰ ਖਾਲਸਾ ਚੜ੍ਹਾਈ ਕਰਦੇ ਨੇ ਉਦੋਂ ਉਹਨਾਂ ਦੀ ਉਮਰ ਸੀ ਬਾਰਾਂ ਸਾਲ।
ਤੇ ਬੜੀ ਵੱਡੀ ਜਿਹੜੀ ਪੰਥ ਤੇ ਇੱਕ ਆਪਾਂ ਕਹਿ ਦਈਏ ਕਿ ਪੰਥ ਵਾਸਤੇ ਕੁਰਬਾਨੀ ਕੀਤੀ ਹੈ, ਸਿੱਖ ਕੌਮ ਵਾਸਤੇ ਕੁਰਬਾਨੀ ਕੀਤੀ ਹੈ। ਉਹਨੇ ਕੋਈ ਉਹਦਾ ਕੋਈ ਉਹਦੇ ਨਾਲ ਦੁਸ਼ਮਣ ਨਹੀਂ ਸੀ, ਇੰਦਰਾ ਗਾਂਧੀ ਨਾਲ ਦੁਸ਼ਮਣ ਨਹੀਂ ਸੀ, ਉਹ ਉਹਦੇ ਅੰਗ ਰੱਖਕ ਸੀ। ਹਰ ਪਲ ਜਿਹੜੀ ਇੰਦਰਾ ਗਾਂਧੀ ਸੀ ਉਹਨਾਂ ਨੂੰ ਆਪਣੇ ਅੰਗੀ ਸੰਗੀ ਰੱਖਦੀ ਸੀ। ਪਰ ਕਿਉਂ ਉਹਨਾਂ ਨੇ ਬਦਲਾ ਲੈਣਾ ਪਿਆ, ਕਿਉਂ ਉਹਨਾਂ ਨੇ ਇੰਦਰਾ ਗਾਂਧੀ ਨੂੰ ਮਾਰਨਾ ਪਿਆ? ਕਿਉਂਕਿ ਜਦੋਂ ਭਾਈ ਬੇਅੰਤ ਸਿੰਘ ਦਰਬਾਰ ਸਾਹਿਬ ਜਾਂਦੇ ਨੇ ਤੇ ਉੱਥੇ ਕੀ ਦੇਖਦੇ ਨੇ? ਸ੍ਰੀ ਅਕਾਲ ਤਖਤ ਸਾਹਿਬ ਸਾਰਾ ਢਹਿ ਢੇਰੀ ਕੀਤਾ ਪਿਆ, ਸ੍ਰੀ ਦਰਬਾਰ ਸਾਹਿਬ ਢਹਿ ਢੇਰੀ ਕੀਤਾ ਗਿਆ, ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਵਿੱਚ ਗੋਲੀਆਂ ਵੱਜੀਆਂ ਪਈਆਂ, ਸਾਡੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਦੀਆਂ ਜਿਹੜੀਆਂ ਨੇ ਅਨੇਕਾਂ ਜਿਹੜੇ ਉੱਤੇ ਘਾਣ ਕੀਤਾ ਗਿਆ। ਤੇ ਇਹ ਸੁਭਾਵਿਕ ਆ, ਜਦੋਂ ਵੀ ਕੋਈ ਸਾਡੀ ਕੌਮ ਉੱਤੇ ਹਮਲਾ ਕਰਦਾਗਾ ਉਹਦਾ ਬਦਲਾ ਸਿੱਖ ਕੌਮ ਹਮੇਸ਼ਾ ਲੈਂਦੀ ਆ ਰਹੀ ਆ। ਇਸ ਨੂੰ ਲੈ ਕੇ ਅੱਜ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਮੈਦਾਨ ਦੇ ਵਿੱਚ ਨੇ, ਪਰ ਉਹ ਸੰਗਤ, ਉਹ ਲੋਕ ਨੂੰ ਸਿਜਦਾ ਗਾ ਮੇਰਾ ਕਿ ਜਿਹੜੇ ਕੱਲੀ ਕੱਲੀ ਵੋਟ ਤੇ ਸਪੋਰਟ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਕਰ ਰਹੇ ਨੇ। ਇਹ ਬਹੁਤ ਵੱਡਾ ਅਹਿਮੀਅਤ ਰੱਖਦਾ ਗਾ, ਬਹੁਤ ਵੱਡਾ ਸਵਾਲ ਆ, ਬਹੁਤ ਹੀ ਵੱਡਾ ਆਪਾਂ ਕਹਿ ਦਈਏ ਕਿ ਇਹਨੂੰ ਵੱਡੀ ਜਾਣਕਾਰੀ ਆ, ਵੱਡੀ ਖਬਰ ਆ ਕਿ ਅੱਜ ਦੀ ਕਿ ਜਿਹੜੀਆਂ ਅੱਗੇ ਸ਼ਰਤਾਂ ਲੱਗਣੀਆਂ ਸ਼ੁਰੂ ਹੋ ਰਹੀਆਂ ਨੇ। ਕਿਤੇ ਕਹਿੰਦੇ ਸੀ ਮੈਦਾਨ ਦੇ ਵਿੱਚ ਨਹੀਂ ਸੀ, ਪਰ ਅੱਜ ਸਰਬਜੀਤ ਸਿੰਘ ਖਾਲਸਾ ਪਹਿਲੇ ਨੰਬਰ ਤੇ ਆ ਚੁੱਕਿਆ ਗਾ। ਫਰੀਦਕੋਟ ਦੀ ਸੰਗਤ ਨੂੰ ਇੱਕ ਮੇਰੀ ਹੋਰ ਹੱਥ ਜੋੜ ਕੇ ਬੇਨਤੀ ਆ ਕਿ ਹੁਣ ਦੇਖਿਓ ਕਦੇ ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਦੇ ਪਿਤਾ ਦੀ ਕੁਰਬਾਨੀ ਨੂੰ ਕਦੇ ਅਜਾਈ ਨਾ ਜਾਣ ਦੇ ਦਿਓ ਕਦੇ। ਤੇ ਐਤਕੀ ਖਡੂਰ ਸਾਹਿਬ ਵਾਲਿਆਂ ਨੇ ਤਾਂ ਲਾਂਭਾ ਲਾ ਦੇਣਾਗਾ। ਜਿਹੜੀ ਬੀਬਾ ਖਾਲੜਾ ਹਾਰੀ ਸੀ ਉਹਨਾਂ ਨੂੰ ਉਹਦਾ ਬੜਾ ਦੁੱਖ ਸੀ, ਪਰ ਐਤਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਉਹਨਾਂ ਨੇ ਸਾਰੇ ਲਾਂਭੇ ਲਾਹ ਦੇਣੇ ਨੇ। ਪਰ ਇੱਥੇ ਜਿਹੜਾ ਕੰਮ ਆ, ਇੱਥੇ ਜਿਹੜਾ ਫਰੀਦਕੋਟ ਦਾ ਕੰਮ ਆ, ਉਹ ਸ਼ਹੀਦ ਦਾ ਪੁੱਤਰ ਖੜਾ ਹੋਇਆ ਗਾ ਇੱਥੇ, ਜਿਨ੍ਹਾਂ ਨੇ ਹਜ਼ਾਰਾਂ ਨੌਜਵਾਨਾਂ, ਮਾਵਾਂ, ਭੈਣਾਂ, ਬਜ਼ੁਰਗਾਂ, ਬੱਚਿਆਂ ਦਾ ਡੁੱਲੇ ਹੋਏ ਖੂਨ ਦਾ ਬਦਲਾ ਲੈ ਕੇ ਸਾਡੀ ਕੌਮ ਦੀ ਪੱਗ ਨੂੰ ਬਚਾਇਆ ਸੀ। ਸਾਡੀ ਕੌਮ ਨੂੰ ਜਿਹੜਾ ਇੱਕ ਹਿੱਕ ਤਾਣ ਕੇ ਤੁਰਨ ਦਾ ਜਿਹੜਾ ਉਹ ਜਿਹੜਾ ਬਲ ਉਹਨਾਂ ਨੇ ਸਾਨੂੰ ਬਖਸ਼ਿਆ। ਪਰਮਾਤਮਾ ਸਾਨੂੰ ਮਿਹਰ ਕਰੇ ਸਭ ਨੂੰ ਤੇ ਸਾਰੀ ਸੰਗਤ ਨੂੰ, ਫਰੀਦਕੋਟ ਨਿਵਾਸੀਆਂ ਨੂੰ, ਜਿੰਨੇ ਵੀ ਹਲਕੇ ਪੈਂਦੇ ਨੇ ਫਰੀਦਕੋਟ ਦੇ ਵਿੱਚ, ਕਿ ਇੱਕ ਇੱਕ ਕੱਲੀ ਕੱਲੀ ਵੋਟ ਸਰਬਜੀਤ ਸਿੰਘ ਦੇ ਨਾਮ ਤੇ ਪਾਉਣ ਦੀ ਜਿਹੜੀ ਕਿਰਪਾਲਤਾ ਜ਼ਰੂਰ ਕਰਨੀ ਆ। ਇਹ ਬੇਨਤੀਆਂ ਨੇ। ਇਸ ਖਬਰ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ, ਚੰਗੀ ਲੱਗੀ ਤਾਂ ਲਾਇਕ ਲਾਇਕ ਕਮੈਂਟ ਜ਼ਰੂਰ ਕਰਨੇ ਕਿ ਇਹਦੇ ਵਿੱਚ ਕੌਣ ਇਸ ਵੇਲੇ ਪਹਿਲੀ ਪੋਜੀਸ਼ਨ ਤੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।